ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਲਾਭਦਾਇਕ ਹੋਣ ਵਾਲੀ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਸਾਡੇ ਕੋਲੋਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਤੁਸੀਂ ਲੈ ਸਕਦੇ ਹੋ, ਜੋ ਕਿ ਬਹੁਤ ਹੀ ਵਧੀਆ ਮਟੀਰੀਅਲ ਤਿਆਰ ਕੀਤਾ ਹੈ ਜੀ। ਸੋ ਜ਼ਿਆਦਾ ਟਾਈਮ ਨਾ ਆਪਾਂ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਲੱਕੜੀ ਦੇ ਪੋਲ ਕਿੱਥੇ ਵਰਤੇ ਜਾਂਦੇ ਹਨ? ਲੱਕੜ ਦੇ ਜਿਹੜੇ ਪੋਲ ਹੁੰਦੇ ਹਨ ਜੀ, ਇੱਕ ਤਾਂ ਆਰ ਸੀ ਸੀ ਪੋਲ ਆਪਣੇ ਹੁਣ ਚੱਲ ਪਿਆ ਜੀ, ਸੀਮਿੰਟ ਬਜਰੀ ਕੰਕਰੀਟ ਵਾਲੇ, ਅਤੇ ਪਹਿਲਾਂ ਜਿਹੜੇ ਕਈ ਥਾਵਾਂ ਤੇ ਲੱਕੜੀ ਦੇ ਵੀ ਪੋਲ ਚੱਲਦੇ ਸੀ, ਹਾਲੇ ਵੀ ਤੱਕ ਵੀ ਚੱਲਦੇ ਨੇ। ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸ਼ਹਿਰਾਂ ਵਿੱਚ, ਦੂਸਰੀ ਹੈ ਪਹਾੜਾਂ ਵਿੱਚ ਤੇ ਤੀਸਰੀ ਹੈ ਰੇਗਿਸਤਾਨ ਵਿੱਚ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਪਹਾੜੀ ਖੇਤਰਾਂ ਵਿੱਚ, ਪਹਾੜੀ ਥਾਵਾਂ ਤੇ। ਆਪਸ਼ਨ ਐਡਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ, ਚਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦੋ, ਕਹਿ ਰਿਹਾ ਟਿਊਬਲਰ ਪੋਲ ਕਿੱਥੇ ਵਰਤੇ ਜਾਂਦੇ ਹਨ? ਟਿਊਬਲਰ ਪੋਲ, ਹਾਂਜੀ, ਜਿਹੜੇ ਇੱਕ ਤਾਂ ਚੌਰਸ ਹੋ ਗਿਆ ਜੀ, ਇਹ ਗੋਲ ਹੁੰਦੇ ਹਨ ਜੀ, ਟਿਊਬ ਤਰ੍ਹਾਂ ਹੁੰਦੇ ਹਨ ਜੀ, ਗੋਲ। ਹਾਂਜੀ, ਤਾਂ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ, ਡਿਸਟ੍ਰੀਬਿਊਸ਼ਨ ਵਿੱਚ, ਟੈਲੀਫੋਨ ਵਿੱਚ, ਟਰਾਂਸਮਿਸ਼ਨ ਵਿੱਚ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟੈਲੀਫੋਨ ਵਿੱਚ। ਟੈਲੀਫੋਨ ਦੇ ਜੋ ਟੈਲੀਫੋਨ ਲੱਗੇ ਹੁੰਦੇ ਸਨ ਪਹਿਲਾਂ, ਉਥੇ ਇਹ ਟਿਊਬਲਰ ਪੋਲ ਵਰਤੇ ਜਾਂਦੇ ਹਨ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਤਿੰਨ, ਪੋਲਾਂ ਦੀ ਸੈਟਿੰਗ ਡੈਪਥ ਰੱਖੀ ਜਾਂਦੀ ਹੈ। ਹਾਂਜੀ, ਪੋਲਾਂ ਦੀ ਸੈਟਿੰਗ ਜੋ ਡੈਪਥ ਰੱਖੀ ਜਾਂਦੀ ਹੈ ਕਿਹੜੇ ਭਾਗ 'ਚ ਰੱਖੀ ਜਾਂਦੀ ਹੈ? ਪੋਲ ਦਾ ਇੱਕ ਬਟਾ ਚਾਰਵਾਂ ਭਾਗ, ਪੋਲ ਦਾ ਇੱਕ ਬਟਾ ਪੰਜਵਾਂ ਭਾਗ, ਪੋਲ ਦਾ ਇੱਕ ਬਟਾ ਅੱਠਵਾਂ ਭਾਗ, ਪੋਲ ਦਾ ਇੱਕ ਬਟਾ ਦੂਸਰਾ ਭਾਗ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਪੋਲ ਦਾ ਇੱਕ ਬਟਾ ਪੰਜਵਾਂ ਭਾਗ, ਆਪਸ਼ਨ ਐੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਜੀ। ਚਾਰ ਨੰਬਰ ਕੁਐਸਚਨ ਹੈ, ਟਾਵਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਡਿਸਟ੍ਰੀਬਿਊਸ਼ਨ ਵਿੱਚ, ਟਰਾਂਸਮਿਸ਼ਨ ਵਿੱਚ, ਟੈਲੀਫੋਨ ਵਿੱਚ ਜਾਂ ਸਟਰੀਟ ਲਾਈਟ ਵਿੱਚ? ਟਾਵਰਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਹਾਂਜੀ ਦੋਸਤੋ, ਆਪਾਂ ਨੂੰ ਪਤਾ ਹੈ ਟਰਾਂਸਮਿਸ਼ਨ ਵਿੱਚ ਕੀਤੀ ਜਾਂਦੀ ਟਾਵਰਾਂ ਦੀ ਵਰਤੋਂ, ਟਰਾਂਸਮਿਸ਼ਨ ਲਾਈਨਾਂ ਵਿੱਚ ਕੀਤੀ ਜਾਂਦੀ ਹੈ। ਆਪਸ਼ਨ ਐੜਾ ਇਸ ਦਾ ਜੋ ਕਿ ਰਾਈਟ ਆਨਸਰ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਪੰਜ ਨੰਬਰ ਕੁਐਸਚਨ ਹੈ, ਟਰਾਂਸਮਿਸ਼ਨ ਲਾਈਨ ਵਿੱਚ ਇਨਸੂਲੇਟਰ ਪ੍ਰਯੋਗ ਹੁੰਦੇ ਹਨ। ਕਿਸ ਟਾਈਪ ਦੇ ਇਨਸੂਲੇਟਰ ਪ੍ਰਯੋਗ ਹੁੰਦੇ ਹਨ ਟਰਾਂਸਮਿਸ਼ਨ ਲਾਈਨ ਵਿੱਚ? Pin type, egg type, shackle type, suspension type. ਤਾਂ ਰਾਈਟ ਆਨਸਰ ਹੈ ਸਸਪੈਂਸ਼ਨ ਟਾਈਪ, ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਜਿਹੜੇ ਵਰਤੇ ਜਾਂਦੇ ਹਨ। ਠੀਕ ਹੈ ਦੋਸਤੋ, ਇਹਨਾਂ ਨੂੰ ਕੀ ਕਹਿੰਦੇ ਹਨ? ਸਸਪੈਂਸ਼ਨ ਟਾਈਪ। ਚਿੱਤਰ ਵੀ ਬਣਾ ਸਕਦਾ ਹੈ, ਨੋਟ ਕਰ ਲਓ। Right answer suspension type. Next question ਚਲੀਏ ਦੋਸਤੋ। ਛੇ ਨੰਬਰ ਕੁਐਸਚਨ ਹੈ, ਟਰਾਂਸਮਿਸ਼ਨ ਵੋਲਟੇਜ ਕੀ ਹੁੰਦੀ ਹੈ? ਟਰਾਂਸਮਿਸ਼ਨ ਦੀ ਵੋਲਟੇਜ ਕੀ ਹੁੰਦੀ ਹੈ? ਗਿਆਰਾਂ ਸੌ ਵੋਲਟ, ਦੋ ਕੇਵੀ, ਸੱਤ ਪੁਆਇੰਟ ਚੁਰੰਜਾ ਕੇਵੀ ਜਾਂ ਇੱਕ ਸੌ ਬੱਤੀ ਕੇਵੀ। ਆਹ ਆਪਾਂ ਨਹੀਂ ਸੁਣੀਆਂ ਹੋਣਗੀਆਂ ਟਰਾਂਸਮਿਸ਼ਨ ਵਿੱਚ। ਤਾਂ ਰਾਈਟ ਆਨਸਰ ਹੈ ਇੱਕ ਸੌ ਬੱਤੀ ਕੇਵੀ। ਛਿਆਹਠ ਕੇਵੀ ਹੋ ਗਈ, ਇੱਕ ਸੌ ਬੱਤੀ ਕੇਵੀ ਹੋ ਗਈ ਜੀ। ਆਪਸ਼ਨ ਛਿਆਹਠ ਕੇਵੀ ਤੇ ਛਿਆਹਠ ਕੇਵੀ ਵੀ ਆਪਾਂ ਲਾ ਸਕਦੇ ਹਾਂ, ਰਾਈਟ ਆਨਸਰ ਹੋ ਜਾਏਗਾ। ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚਲਿਏ ਜੀ।
ਸੱਤ ਨੰਬਰ ਕੁਐਸਚਨ ਹੈ, ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ, ਜਿੱਦਾਂ ਦਾ ਤੁਹਾਨੂੰ ਵੀਡੀਓ ਸਾਡੀ ਲੱਗੀ ਹੋਵੇ ਜੀ। ਠੀਕ ਹੈ ਜੀ। ਨੂਮੈਰੀਕਲ ਦੀ ਕਲਾਸਾਂ ਜੇਕਰ ਤੁਸੀਂ ਵੇਖਣੇ ਚਾਹੁੰਦੇ ਹੋ ਤਾਂ ਪਲੇਲਿਸਟ ਬਣੀ ਹੈ ਨੂਮੈਰੀਕਲ ਦੀ, ਉਥੋਂ ਤੁਸੀਂ ਜਾ ਕੇ ਉਹ ਵੀ ਕਲਾਸਾਂ ਵੇਖ ਸਕਦੇ ਹੋ। ਜੀਕੇ ਦੀਆਂ ਕਲਾਸਾਂ ਵੇਖਣਾ ਚਾਹੁੰਦੇ ਹੋ ਤਾਂ ਜੀਕੇ ਦੀ ਵੀ ਪਲੇਲਿਸਟ ਬਣੀ ਹੈ। ਐਮਸੀਕਿਊ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਐਮਸੀਕਿਊ ਦੀ ਵੀ ਪਲੇਲਿਸਟ ਬਣੀ ਹੈ। ਸੋ ਇੱਕ ਹੋਰ ਬੇਨਤੀ, ਜਿਨ੍ਹਾਂ ਦੋਸਤਾਂ ਨੇ ਸਾਡੇ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜੋ ਕਿ ਬੜੀ ਆਸਾਨੀ ਨਾਲ ਪ੍ਰਿੰਟ ਵੀ ਤੁਸੀਂ ਕਰਵਾ ਸਕਦੇ ਹੋ, ਤਾਂ ਇਸ ਨੰਬਰ nine six four six one one five one double four, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ, ਤੁਹਾਨੂੰ ਤੁਰੰਤ ਪੀਡੀਐਫ ਮਿਲ ਜਾਣਗੇ। ਜੇਕਰ ਤੁਸੀਂ ਸਾਡੇ WhatsApp group ਤੇ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਤੁਸੀਂ ਜਾ ਕੇ ਇਸ ਦਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ, ਜਿਸ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕੁਝ ਨਾ ਕੁਝ ਸੈਂਡ ਕਰਦੇ ਰਹੀਦਾ ਜੀ। ਸੋ ਸੱਤ ਨੰਬਰ ਕੁਐਸਚਨ ਹੈ, ਡਬਲ ਸਰਕਟ ਟਰਾਂਸਮਿਸ਼ਨ ਲਾਈਨਾਂ ਵਿੱਚ ਕੰਡਕਟਰ ਦੀ ਗਿਣਤੀ ਕੀ ਹੁੰਦੀ ਹੈ? ਇੱਕ ਅਰਥ ਕੰਡਕਟਰ ਚਾਰ ਸਹਿਤ ਕੰਡਕਟਰ, ਇੱਕ ਅਰਥ ਕਨੈਕਟਰ ਸਹਿਤ ਚਾਰ ਕੰਡਕਟਰ, ਇੱਕ ਅਰਥ ਕਨੈਕਟਰ ਸਹਿਤ ਚਾਰ ਕੰਡਕਟਰ, ਇੱਕ ਅਰਥ ਕਨੈਕਟਰ ਸਹਿਤ ਅੱਠ ਕੰਡਕਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ, ਜਿਵੇਂ ਟਰਾਂਸਮਿਸ਼ਨ ਲਾਈਨ ਕਹੀ ਹੈ ਜੀ ਨੇ, ਟਰਾਂਸਮਿਸ਼ਨ ਲਾਈਨ, ਇਹ ਟਾਵਰ ਹੋ ਗਿਆ ਜੀ, ਇੱਕ ਤਾਰ ਇੱਥੇ ਆ ਗਈ, ਇੱਕ ਤਾਰ ਇੱਥੇ ਆ ਗਈ, ਦੋ, ਇੱਕ ਇੱਥੇ ਆ ਗਈ, ਕਿੱਥੇ ਗਈ ਤੇ ਚਾਰ, ਇੱਕ ਇੱਥੇ ਆ ਗਈ ਤੇ ਇੱਕ ਇੱਥੇ ਆ ਗਈ। ਵੱਡੇ ਵੱਡੇ ਟਾਵਰ ਤੁਸੀਂ ਵੇਖੇ ਹੋਣੇ ਆ। ਤੇ ਇੱਕ ਇਹਦੇ ਨਾ ਉੱਪਰੋਂ ਦੀ ਵੀ ਇੱਕ ਲਾਈਨ ਲੰਘਦੀ ਹੁੰਦੀ ਹੈ, ਇੱਕ ਤਾਰ, ਬਰੀਕ ਤਾਰ, ਜਿਹਨੂੰ ਆਪਾਂ ਅਰਥ ਵਾਲੀ ਤਾਰ ਕਹਿੰਦੇ ਆ। ਹਾਂਜੀ, ਤੇ ਟੋਟਲ ਕਿੰਨੀਆਂ ਹੋ ਗਈਆਂ ਦੋਸਤੋ? ਹਾਂਜੀ, ਟੋਟਲ ਹੋ ਗਈਆਂ ਸੱਤ। ਡਬਲ ਸਰਕਟ ਉਹਨੇ ਕਿਹਾ, ਜੇਕਰ ਸਿੰਗਲ ਸਰਕਟ ਕਹਿ ਦਿੰਦਾ ਤਾਂ ਫਿਰ ਆਪਣੇ ਕੋਲ ਚਾਰ ਹੋਣੀਆਂ ਸੀਗੀਆਂ। ਹੁਣ ਡਬਲ ਸਰਕਟ ਕਿਹਾ, ਆਹ ਦੇਖਣਾ ਤੁਸੀਂ ਡਬਲ ਸਰਕਟ, ਇਹ ਨਾ ਹੋਵੇ ਕਿਤੇ ਕਹਿ ਦੋ ਇਹ ਤਿੰਨ ਹੀ ਦਿੱਤੇ ਹੋਏ ਸੀਗੇ, ਇੱਕ ਇੱਕ ਦੋ ਤਿੰਨ ਤੇ ਤਿੰਨ ਤੇ ਇੱਕ ਚਾਰ। ਆਨਸਰ ਇਹ ਵੀ ਸਹੀ ਹੈ ਜੇਕਰ ਇੱਥੇ ਸਿੰਗਲ ਸਰਕਟ ਹੋਵੇ।
ਠੀਕ ਹੈ ਨਾ? ਡਬਲ ਸਰਕਟ ਦੀ ਗੱਲ ਕੀਤੀ ਹੈ, ਜਿੱਥੇ ਦੋ ਸਰਕਟ ਲੱਗਦੇ ਹੁੰਦੇ ਹਨ ਜੀ। ਠੀਕ ਹੈ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇੱਕ, ਸੱਤ। ਤਾਂ ਰਾਈਟ ਆਨਸਰ ਈਡੀ ਹੋ ਜਾਏਗਾ, ਇੱਕ ਅਰਥ ਕੰਡਕਟਰ ਸਹਿਤ ਸੱਤ ਕੰਡਕਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਅੱਠ ਨੰਬਰ ਕੁਐਸਚਨ ਹੈ ਜੀ, ਟਰਾਂਸਮਿਸ਼ਨ ਲਾਈਨ ਵਿੱਚ ਆਮ ਕਰਕੇ ਤਾਰਾਂ ਵਰਤੀਆਂ ਜਾਂਦੀਆਂ ਹਨ, ਕਿਹੜੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ ਜੀ? ਏ ਸੀ ਐਸ ਆਰ, ਕਾਪਰ ਤਾਰਾਂ, ਆਇਰਨ ਤਾਰਾਂ ਜਾਂ ਐਲੂਮੀਨੀਅਮ? ਹਾਂਜੀ ਦੋਸਤੋ, ਦਾ ਰਾਈਟ ਆਨਸਰ ਹੈ ਏ ਸੀ ਐਸ ਆਰ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਨੌ ਨੰਬਰ ਕੁਐਸਚਨ ਹੈ ਜੀ, ਅੱਜ ਕੱਲ੍ਹ ਕਾਪਰ ਦੀ ਥਾਂ ਐਲੂਮੀਨੀਅਮ ਦੀਆਂ ਤਾਰਾਂ ਜ਼ਿਆਦਾ ਪ੍ਰਯੋਗ ਕਿਉਂ ਹੁੰਦੀਆਂ ਹਨ? ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਅਧਿਕ ਮਾਤਰਾ ਵਿੱਚ ਉਪਲਬਧ ਹਨ, ਕੰਡਕਟਿਵਿਟੀ ਅੱਛੀ ਹੈ, ਮਕੈਨੀਕਲ ਸਟਰੈਂਥ ਅੱਛੀ ਹੈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਜੀ ਅਧਿਕ ਮਾਤਰਾ ਵਿੱਚ ਉਪਲਬਧ ਹਨ, ਸਾਰੀ ਜਗ੍ਹਾ ਤੋਂ ਮਿਲ ਜਾਂਦੀਆਂ ਹਨ ਤੇ ਬਹੁਤ ਹੀ ਜ਼ਿਆਦਾ ਹਨ, ਇਸ ਲਈ ਅਧਿਕ ਮਾਤਰਾ ਵਿੱਚ ਮਿਲ ਜਾਂਦੀਆਂ ਹਨ। ਤਾਂ ਅੱਜ ਕੱਲ੍ਹ ਕਾਪਰ ਦੀ ਥਾਂ ਐਲੂਮੀਨੀਅਮ ਦੀ ਤਾਰਾਂ ਵਰਤਦੇ ਹਨ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਜੀ। ਦਸ ਨੰਬਰ ਕੁਐਸਚਨ ਹੈ, ਸੌਰੀ, ਨੌ ਕੁਐਸਚਨ ਹੀ ਅੱਜ ਟਾਈਪ ਹੋਏ ਹੋਣਗੇ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਬਿਜਲੀ ਬੋਰਡ ਵਿੱਚ ਭਰਤੀ ਹੋਣਾ ਚਾਹੁੰਦੇ ਹੋ ਤਾਂ ਬਹੁਤ ਹੀ ਵਧੀਆ ਪਲੇਟਫਾਰਮ ਤੁਹਾਡੇ ਲਈ ਹੈ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। ਅੱਜ ਤੋਂ ਲੈ ਕੇ ਨੈਕਸਟ ਕਲਾਸ ਡੇਲੀ ਹਰ ਰੋਜ਼ ਕੰਟੀਨਿਊ ਕਲਾਸਾਂ ਆਉਣਗੀਆਂ। ਕਈ ਦੋਸਤ ਕਮੈਂਟਾਂ ਵਿੱਚ ਵੀ ਪੁੱਛ ਰਹੇ ਸੀਗੇ ਅਤੇ WhatsApp message ਰਾਹੀਂ ਵੀ ਪੁੱਛ ਰਹੇ ਸੀਗੇ ਵੀ ਸਰ ਕਲਾਸ ਕਿਉਂ ਨਹੀਂ ਆ ਰਹੀ, ਤਾਂ ਕੁਝ ਟੈਕਨੀਕਲ ਪ੍ਰੋਬਲਮ ਦੇ ਕਾਰਨ ਕਲਾਸ ਤਿੰਨ ਚਾਰ ਦਿਨ ਤੋਂ ਅਪਲੋਡ ਨਹੀਂ ਕੀਤੀ ਗਈ। ਸੋ ਅੱਜ ਤੋਂ ਲੈ ਕੇ ਆਪਾਂ ਕੰਟੀਨਿਊ ਕਲਾਸਾਂ ਲਾਵਾਂਗੇ। ਟਾਈਮ ਰੱਖਾਂਗੇ ਸ਼ਾਮ ਨੂੰ ਛੇ ਵਜੇ ਦਾ ਜੀ। ਡੇਲੀ ਛੇ ਵਜੇ ਕਲਾਸ ਆਪਣੀ ਅਪਲੋਡ ਹੋਇਆ ਕਰੇਗੀ ਜੀ। ਸੋ ਬਹੁਤ ਜ਼ਿਆਦਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ। Thank you very much.